ਲੈ ਵੀ ਮਿੱਤਰੋ, ਪਹਿਲਾਂ ਤਾਂ ਦੇਖੋ ਕੁਦਰਤ ਦਾ ਨਜ਼ਾਰਾ ਤੇ ਫੇਰ ਸੁਣਾਉਂਦੇ ਆ ਤੁਹਾਨੂੰ ਦੁੱਖੜਾ ਆਪਣਾ। ਮੋਟਰ ਆਪਾਂ ਨੇ ਹਲੇ ਪਰਸੋਂ ਹੀ ਬਣਵਾ ਕੇ ਦੁਬਾਰਾ ਪਾਈ ਦੀ, ਮੋਟਰ ਸੜ ਗਈ ਤੀ ਆਪਣੀ, ਅੱਜ ਫੇਰ ਪਾਈ ਖੜ੍ਹ ਗਈ। ਹੁਣ ਦੇਖਦੇ ਆ ਵੀ ਨੁਕਸ ਕਿਆ ਪਿਆ। ਮਕੈਨਿਕ ਬੁਲਾਇਆ ਤਾਂ ਕਹਿੰਦਾ ਪੱਟ ਕੇ ਦੇਖ, ਜੋੜ ਨਾ ਜਲ ਗਿਆ ਹੋਵੇ। ਪਤਾ ਨਹੀਂ ਕਿਉਂ ਖਵਾਜਾ ਵਲੀ ਇੰਨਾ ਨਾਰਾਜ਼ ਹੋ ਗਿਆ ਐਤਕੀ। ਆਉਂਦਾ ਹੁਣ ਮੋਟਰ ਕੱਢਣੇ ਵਾਲਾ। ਆਇਆ ਤਾਂ ਸਾਜਰੇ ਸਾਜਰੇ ਖੁਸ਼ੀ ਖੁਸ਼ੀ ਗੇੜਾ ਮਾਰਨ ਤਾਂ ਖੇਤਾਂ 'ਚ, ਪਰ ਜਦ ਫਿਰ ਇਹੋ ਜਿਹਾ ਕੰਮ ਹੋ ਜਾਂਦਾ ਇੱਕ ਵਾਰ, ਮੂਡ ਜਿਹਾ ਤਾਂ ਖਰਾਬ ਹੋ ਹੀ ਜਾਂਦਾ। ਸੋ ਦੇਖਦੇ ਹਾਂ ਹੁਣ ਕਿਆ ਬਣਦਾ ਕੱਢ ਕੇ। ਆ ਗਈ ਗੱਡੀ ਸਰਦਾਰ ਦਰਸ਼ਨ ਸਿੰਘ ਜੀ ਦੀ, ਲੱਦ ਲਿਆ ਸਮਾਨ ਸਾਰਾ ਹੀ ਆਪਣਾ, ਚੈਨ ਕੁੱਪੀ ਵਗੈਰਾ। ਉਹ ਜੋੜ ਤਾਂ ਮੈਂ ਵਿੱਚ ਕਰਿਆ ਹੀ ਨਹੀਂ, ਇਹਦਾ ਵਿੱਚ ਤੇ ਮਾਰਿਆ ਪਟਾਕਾ ਇਹਨੇ ਜਾਂ ਉਹਨੇ ਚਲਾਈ ਆ ਹੁਣ ਵਿੱਚ ਤੇ ਪਟਾਕਾ ਮਾਰਿਆ।
ਕਿਆ ਕਰਦੀ ਜਦ ਲਾਈਏ ਤਾਂ ਇਹ। ਕਈਆਂ ਕੁੱਤੇ ਆ
ਚੰਡੀਗੜ੍ਹ ਗਿਆ ਨਕਲੇ।
ਪੰਮਾ।
ਲਓ ਜੀ, ਜਿਉਂ ਜਿਉਂ ਮੋਟਰ ਬਾਹਰ ਨੂੰ ਆ ਰਹੀ ਸੀ ਦਿਲ ਘਾਬਰ ਰਿਹਾ ਤਾ, ਪਰ ਆ ਜੋੜ ਲੱਗਦਾ ਵੀ ਦਾਤੇ ਦੀ ਕਿਰਪਾ ਨਾਲ ਜੋੜ ਤਾਂ ਨਹੀਂ, ਵੈਸੇ ਕੇਬਲ ਹੀ ਜਲ ਗਈ। ਬਾਕੀ ਹੁਣ ਬਾਹਰ ਨਿਕਲੇ ਤੇ ਪਤਾ ਲੱਗੂ ਵੀ ਕਾਰਨ ਕਿਆ। ਕੇਬਲ ਹੀ ਜਲੀ ਵਿੱਚ। ਆਹ ਦੇਖੋ ਜੀ, ਇਹਦੇ ਮਾਰ ਗਈ ਕੇਬਲ ਪਟਾਕਾ।
ਦੋ ਜਲ ਗਏ ਲੱਗਤਾ ਤਾਂ ਦੋ ਜਲ ਗਏ, ਉਹ ਹੈ ਲਾ।
ਇੱਕੇ ਜਲੀ ਹੋਣੀ ਆ ਪਹਿਲਾਂ ਤਾਂ, ਫਿਰ ਇਹਨੇ ਦੁਬਾਰਾ ਚਲਾ ਚਲਾ ਕੇ ਛੱਡੀ ਗਿਆ। ਕਹਿੰਦਾ ਪਤਾ ਲੱਗ ਜੂਗਾ ਵੀ ਪਟਾਕਾ ਕਿੱਥੇ ਕੁ ਪੈਂਦਾ।
ਦੋ ਜਲ।
ਵਾਰ-ਵਾਰ ਚਲਾਈ ਗਿਆ ਨਾ ਫਿਰ। ਦੋ ਜਲ ਗਈਆਂ।
ਲੈ। ਮਾੜੇ ਜੀ ਇਧਰ ਲੈ।
ਵੜ ਜੂ ਹਲੀ।
ਟਾਈਟ ਤਾਂ ਨਹੀਂ ਉਹਦੀ?
ਨਹੀਂ।
ਲਓ ਜੀ, ਗੁਰੂ ਨਾਨਕ ਪਾਤਸ਼ਾਹ ਕਰਨ ਕਿਰਪਾ, ਲੱਗੇ ਆਟੋਮੈਟਿਕ ਲਾਉਣ। ਵਾਹਿਗੁਰੂ, ਹੋ ਗਈ ਜੀ ਕਿਰਪਾ। ਜਲਿਆ ਹੋਇਆ ਤਾਂ ਕੇਬਲ ਹੀ ਜਲ ਗਈ ਸੀ। ਧੰਨਵਾਦ ਆ ਚਾਚੇ ਦਾ ਵੀ ਜਿਹੜਾ ਜਦੇ ਬੁਲਾਇਆ ਹੋਇਆ ਵਿਚਾਰਾ ਆ ਜਾਂਦਾ। ਅੰਪੇਅਰ ਵੀ ਕੋਈ ਜ਼ਿਆਦਾ ਨਹੀਂ, ਠੀਕ ਜਿਹੀ ਆ। ਵਾਹਿਗੁਰੂ ਸੁੱਖ ਰੱਖੇ। ਸੱਤਰ ਸਾਲ ਦਾ ਹੋ ਗਿਆ ਬੰਦਾ, ਪਰ ਫੁਰਤੀ ਹਲੇ ਵੀ ਪੂਰੀ ਆ। ਸਰਦਾਰ ਦਰਸ਼ਨ ਸਿੰਘ ਓਏ ਦਾ। ਪੁਰਾਣੀਆਂ ਖੁਰਾਕਾਂ ਹੀ ਆ ਭਾਈ ਇਹ ਖਾਧੀਆਂ ਹੋਈਆਂ। ਸਾਡੇ ਵਾਲਿਆਂ ਨੇ ਤਾਂ ਪਤਾ ਨਹੀਂ ਇਸ ਉਮਰ ਤੱਕ ਅਸੀਂ ਜਾਣਾ ਜਾਂ ਨਹੀਂ ਜਾਣਾ। ਲਓ ਜੀ, ਚਾਹ ਆ ਗਈ ਘਰ ਤੇ, ਹੁਣ ਪੀ ਲਈਏ ਚਾਹ। ਇੱਧਰ ਨਾਲ ਦੀ ਨਾਲ ਚਾਹ ਪੀ ਹੋ ਰਹੀ ਆ ਤੇ ਪਤੰਦਰ ਗੱਡੀ ਵੀ ਨਾਲ ਦੀ ਨਾਲੇ ਲੋਡ ਕਰ ਰਿਹਾ ਆਪਣੀ। ਚਲੋ ਹੋ ਗਈ ਕਿਰਪਾ ਮਹਾਰਾਜ ਦੀ, ਚੱਲ ਪਈ ਬਾਈ ਮੋਟਰ ਤੇ ਸੁੱਖ ਦਾ ਸਾਹ ਆਇਆ ਹੁਣ, ਕਿਉਂਕਿ ਹੋਏ ਜਾਂਦਾ ਯਾਰ। ਪਰਸੋਂ ਦਾ ਹਾਲੇ ਮੋਟਰ ਸੜੀ ਦੀ ਬਣਾ ਕੇ ਦੁਬਾਰਾ ਪਾਈ ਆ ਬਈ। ਪੈਸੇ ਦੀ ਵੀ ਚਲੋ ਗੱਲ ਅਲੱਗ ਆ ਜਿਹੜੇ ਲੱਗਣੇ ਆ, ਜਿਹੜੀ ਖੱਜਲ ਖੁਆਰੀ ਆ ਉਹ ਮਾਰ ਲੈਂਦੀ ਆ ਫਿਰ। ਮੋਟਰ ਕੱਢਣੀ ਪਾਉਣੀ ਕਿਹੜਾ ਸੌਖੀ ਉਹ ਆ। ਚਲੋ ਠੀਕ ਆ ਚਾਚਾ ਜੀ, ਧੰਨਵਾਦ ਜੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਲੈ ਵੀ ਪਾ ਤੇ ਪੱਟੂ ਨੇ ਚਾਲੇ।
ਬੰਦਾ ਮੌਕੇ ਪਰ ਬੁਲਾਇਆ ਹੋਇਆ ਆ ਜਾਵੇ, ਇਹ ਵੀ ਬਹੁਤ ਬੜੀ ਗੱਲ ਹੁੰਦੀ ਆ। ਸੋ ਭਾਈ ਧੰਨਵਾਦੀ ਆ ਇਹਦੇ ਵੀ। ਚਲੋ ਮੋਟਰ ਆਪਣੀ ਚੱਲ ਪਈ। ਤੇ ਸਰਪੰਚ ਦੇ ਭਾਈ ਕੋਠੇ ਦੀ ਹਾਲਤ ਖਸਤਾ ਬਹੁਤ। ਇਸ ਵਾਰ ਪਾਉਣਾ ਤਾਂ ਲੈਂਟਰ ਇਹਦੇ ਪਰ, ਇਸ ਵਾਰ ਮਿਸਤਰੀ ਬਾ ਭਾਈ ਟਾਈਮ ਨਹੀਂ ਥਾ। ਅਗਲੀ ਵਾਰੀ ਹੁਣ ਵੈਸੇ ਤਾਂ ਸਿਆਲ 'ਚ ਵਿਹਲ ਹੁੰਦਾ, ਫਿਰ ਕਰਦੇ ਆ ਉਰੇ ਵੀ ਲੋਟ ਸਾਰਾ ਜੋ ਵੀ ਜੁਗਾੜ ਹੈ ਆਪਣਾ।